ਸਰਕਾਰ ਨੇ ਜਿਹੜੇ ਕਾਲੇ ਕਾਨੂੰਨ ਲਿਆਂਦੇ ਆ, ਉਹਦੇ ਨਾਲ ਪੰਜਾਬ ਦੇ ਟਰੱਕ ਆਪਰੇਟਰ ਤਬਾਹ ਹੋ ਜਾਣਗੇ। ਪੰਜਾਬ ਦੇ ਟਰੱਕ ਆਪਰੇਟਰਾਂ ਦੇ ਨਾਲ ਨਾਲ ਮੈਂ ਸਮਝਦਾ ਕਿ ਜਿੰਨੇ ਵੀ ਡਰਾਈਵਰ ਭਾਈਚਾਰਾ ਆ, ਉਹਦੇ ਵਿੱਚ ਕਿਸੇ ਕੋਲ ਕਾਰ ਆ, ਕਾਰ ਦੀ ਕੀਮਤ 30 ਜਾਂ 40 ਹਜ਼ਾਰ ਰੁਪਈਆ ਆ। ਸਪੋਜ਼ ਕਰੋ ਉਹਦਾ ਕਿਤੇ ਵਿਚਾਰੇ ਦਾ ਐਕਸੀਡੈਂਟ ਹੋ ਜਾਂਦਾ, ਉਹ ਕਿੱਥੋਂ 10 ਲੱਖ ਰੁਪਈਆ ਤੇ 10 ਸਾਲ ਸਜ਼ਾ ਭੁਗਤੂਗਾ? ਪੂਰੇ ਪੰਜਾਬ ਦੇ ਵਿੱਚ ਇਹ ਹਾਹਾਕਾਰ ਮਚੀ ਹੋਈ ਆ, ਪੰਪਾਂ ਤੇ ਤੇਲ ਮੁੱਕ ਰਿਹਾ। ਪਰ ਤੁਸੀਂ ਆਉਣ ਵਾਲਾ ਸਮਾਂ ਦੇਖਿਓ, ਦੋਨੇ ਸਰਕਾਰਾਂ ਸੁੱਤੀਆਂ ਪਈਆਂ, ਦੋਨੋਂ ਸਰਕਾਰਾਂ ਨੂੰ ਜਗਾਵਾਂਗੇ। 18 ਤਰੀਕ ਨੂੰ ਮੈਂ ਜਿਹੜਾ ਮੋਗਾ ਦਿੱਲੀ ਤੋਂ ਜੰਮੂ ਹਾਈਵੇ ਐਕਸਪ੍ਰੈਸ ਆ, ਉਹਨੂੰ ਬੰਦ ਕਰਨ ਜਾ ਰਿਹਾ। ਉਹ ਤੋਂ ਪਹਿਲਾਂ ਇੱਕ 11 ਤਰੀਕ ਜਾਂ 10 ਤਰੀਕ ਨੂੰ ਨਕੋਦਰ ਦਾ ਜਿਹੜਾ ਹਾਈਵੇ ਆ, ਉਹਨੂੰ ਬੰਦ ਕਰਾਂਗੇ। ਜਿਹੜਾ ਸ਼ਾਹਕੋਟ ਦਾ ਪੁਲ ਪੈਂਦਾ, ਉੱਥੋਂ ਬੰਦ ਕਰਾਂਗੇ ਜਾਂ ਨਕੋਦਰ ਦੇ ਲਾਗੇ ਉੱਥੋਂ ਬੰਦ ਕਰਾਂਗੇ। ਮੇਰੀ ਤਾਂ ਦੋਨਾਂ ਸਰਕਾਰਾਂ ਨੂੰ ਬੇਨਤੀ ਹੈ ਕਿ ਪੰਜਾਬ ਦੇ ਜਿਹੜੇ ਆਪਰੇਟਰ ਆ, ਇਹਨਾਂ ਨੂੰ ਤੁਸੀਂ ਬਰਬਾਦ ਨਾ ਕਰੋ। ਮੋਦੀ ਜੀ ਨੇ ਅੱਗੇ ਬਹੁਤ ਕਿਸਾਨੀ ਦਾ ਨੁਕਸਾਨ ਕੀਤਾ, ਪੰਜਾਬ ਦਾ ਨੁਕਸਾਨ ਕੀਤਾ, ਤੇ ਜਿਹੜੇ ਪੰਜਾਬ ਦੇ ਖਾਸ ਕਰਕੇ ਬੀਜੇਪੀ ਦੇ ਲੀਡਰ, ਇਹਨਾਂ ਦੇ ਪਤਾ ਨਹੀਂ ਮੂੰਹ ਦੇ ਵਿੱਚ ਗੋਲੀਆਂ ਪਾਈਆਂ ਹੋਈਆਂ, ਬੋਲਦੇ ਨਹੀਂ ਪਏ। ਪੰਜਾਬ ਦੇ ਟਰੱਕ ਆਪਰੇਟਰਾਂ ਦੇ ਖਿਲਾਫ ਕੇਂਦਰ ਦੀ ਸਰਕਾਰ ਕਾਲਾ ਕਾਨੂੰਨ ਲੈ ਕੇ ਆਈ ਆ, ਉਹਨੂੰ ਲੈ ਕੇ ਮੈਂ ਪੰਜਾਬ ਦੇ ਦੌਰੇ ਤੇ ਨਿਕਲਿਆ ਹੋਇਆ। ਅੱਜ ਹੀ ਹੁਣ ਥੋੜ੍ਹੀ ਦੇਰ ਰਵਾਨਾ ਹੋ ਰਹੇ ਹਾਂ ਤਾਂ ਕਿ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਟਰੱਕ ਆਪਰੇਟਰਾਂ ਨੂੰ ਲਾਹੇਬੰਦ ਕਰਕੇ, ਜਦ ਕਿ ਆਪਰੇਟਰਾਂ ਦੇ ਨਾਲ ਡਰਾਈਵਰਾਂ ਨੂੰ ਲਾਹੇਬੰਦ ਕਰਕੇ, ਚਾਹੇ ਉਹ ਕਾਰ ਦਾ ਹੋਵੇ, ਚਾਹੇ ਉਹ ਬੱਸ ਦਾ ਹੋਵੇ, ਸਾਡੀ ਡਿਊਟੀ ਹੈ। ਮੈਂ ਪੰਜਾਬ ਦਾ ਪ੍ਰਧਾਨ ਹੋਣ ਦੇ ਨਾਤੇ ਪੰਜਾਬ ਦੇ ਵੱਖ-ਵੱਖ ਟਰੱਕ ਯੂਨੀਅਨ ਤੂਫਾਨੀ ਦੌਰੇ ਕਰ ਰਿਹਾ, ਪਿਛਲੇ 3 ਦਿਨ ਤੋਂ ਲੱਗਾ ਹੋਇਆ, ਜਿਹਦੀ ਕੜੀ ਤਹਿਤ ਅੱਜ ਮੋਗੇ ਟਰੱਕ ਯੂਨੀਅਨ ਵਿੱਚ 4 ਵਜੇ, 2 ਵਜੇ ਜ਼ਿਲ੍ਹੇ ਦੀ ਮੀਟਿੰਗ, 2 ਵਜੇ ਫਰੀਦਕੋਟ ਆਪਣੇ ਫਰੀਦਕੋਟ ਜ਼ਿਲ੍ਹੇ ਦੀ ਮੀਟਿੰਗ ਟਰੱਕ ਯੂਨੀਅਨ ਜੈਤੋ ਵਿੱਚ ਕਰ ਰਹੇ ਹਾਂ, ਕਿਉਂਕਿ ਸਰਕਾਰ ਨੇ ਜਿਹੜੇ ਕਾਲੇ ਕਾਨੂੰਨ ਲਿਆਂਦੇ ਆ, ਉਹਦੇ ਨਾਲ ਪੰਜਾਬ ਦੇ ਟਰੱਕ ਆਪਰੇਟਰ ਤਬਾਹ ਹੋ ਜਾਣਗੇ। ਪੰਜਾਬ ਦੇ ਟਰੱਕ ਆਪਰੇਟਰਾਂ ਦੇ ਨਾਲ ਨਾਲ ਮੈਂ ਸਮਝਦਾ ਕਿ ਜਿੰਨੇ ਵੀ ਡਰਾਈਵਰ ਭਾਈਚਾਰਾ ਆ, ਉਹਦੇ ਵਿੱਚ ਕਿਸੇ ਕੋਲ ਕਾਰ ਆ, ਕਾਰ ਦੀ ਕੀਮਤ 30 ਜਾਂ 40 ਹਜ਼ਾਰ ਰੁਪਈਆ ਆ। ਸਪੋਜ਼ ਕਰੋ ਉਹਦਾ ਕਿਤੇ ਵਿਚਾਰੇ ਦਾ ਐਕਸੀਡੈਂਟ ਹੋ ਜਾਂਦਾ, ਉਹ ਕਿੱਥੋਂ 10 ਲੱਖ ਰੁਪਈਆ ਤੇ 10 ਸਾਲ ਸਜ਼ਾ ਭੁਗਤੂਗਾ? ਆਪਾਂ ਨੂੰ ਸਰਕਾਰ ਨੂੰ ਕਾਨੂੰਨ ਬਣਾਉਣ ਤੋਂ ਪਹਿਲਾਂ ਦੇਖਣਾ ਚਾਹੀਦਾ ਵੀ ਅੱਜ 302 ਦਾ ਕਾਨੂੰਨ ਹੈ ਜਿਹੜਾ ਜਾਣ ਬੁੱਝ ਕੇ ਮਾਰਦਾ, ਉਹਦੇ ਵੀ 10 ਸਾਲਾਂ ਬਾਅਦ ਬੰਦਾ 8 ਸਾਲਾਂ ਬਾਅਦ ਬਾਹਰ ਆ ਜਾਂਦਾ। ਤੇ ਤੁਸੀਂ ਡਰਾਈਵਰਾਂ ਦੇ ਉੱਤੇ ਇਦਾਂ ਦਾ ਸਖਤ ਕਾਨੂੰਨ ਲਾਓਗੇ ਜਿਹਨੂੰ ਪੰਜਾਬ ਦੇ ਟਰੱਕ ਆਪਰੇਟਰ, ਮੈਂ ਸਮਝਦਾ ਪੂਰੇ ਜਿੱਥੇ ਇੰਡੀਆ ਦੇ ਵਿੱਚ ਸਟ੍ਰਾਈਕ ਚੱਲ ਰਹੀ ਆ, ਸਾਡੇ ਆਲ ਇੰਡੀਆ ਮੋਟਰ ਕਾਂਗਰਸ ਦੇ ਚੇਅਰਮੈਨ ਕੁਲਤਨ ਸਿੰਘ ਜੀ ਅਟਵਾਲ ਸਾਹਿਬ ਮੇਰੇ ਵੱਡੇ ਬਾਈ ਆ, ਉਹ ਵੀ ਲੱਗੇ ਹੋਏ ਆ, ਵਿਦੇਸ਼ ਤੇ ਹੋਣ ਦੇ ਬਾਵਜੂਦ ਵੀ ਉੱਥੇ ਸਾਰਾ ਕਰ ਰਿਹਾ। ਪਰ ਉੱਥੇ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਵੀ ਜਾ ਰਹੇ ਹਾਂ, ਅੱਜ ਵੀ ਦੋਨੋਂ ਜਗ੍ਹਾ ਤੇ ਰੋਡ ਬਲੌਕ ਕੀਤੇ ਜਾਣਗੇ। ਔਰ ਪੂਰੇ ਪੰਜਾਬ ਦੇ ਵਿੱਚ ਇਹ ਹਾਹਾਕਾਰ ਮਚੀ ਹੋਈ ਆ, ਪੰਪਾਂ ਤੇ ਤੇਲ ਮੁੱਕ ਰਿਹਾ। ਪਰ ਤੁਸੀਂ ਆਉਣ ਵਾਲਾ ਸਮਾਂ ਦੇਖਿਓ, ਦੋਨੇ ਸਰਕਾਰਾਂ ਸੁੱਤੀਆਂ ਪਈਆਂ, ਦੋਨੋਂ ਸਰਕਾਰਾਂ ਨੂੰ ਜਗਾਵਾਂਗੇ। 18 ਤਰੀਕ ਨੂੰ ਮੈਂ ਜਿਹੜਾ ਮੋਗਾ ਦਿੱਲੀ ਤੋਂ ਜੰਮੂ ਹਾਈਵੇ ਐਕਸਪ੍ਰੈਸ ਆ, ਉਹਨੂੰ ਬੰਦ ਕਰਨ ਜਾ ਰਿਹਾ। ਉਹ ਤੋਂ ਪਹਿਲਾਂ ਇੱਕ 11 ਤਰੀਕ ਜਾਂ 10 ਤਰੀਕ ਨੂੰ ਨਕੋਦਰ ਦਾ ਜਿਹੜਾ ਹਾਈਵੇ ਆ, ਉਹਨੂੰ ਬੰਦ ਕਰਾਂਗੇ। ਜਿਹੜਾ ਸ਼ਾਹਕੋਟ ਦਾ ਪੁਲ ਪੈਂਦਾ, ਉੱਥੋਂ ਬੰਦ ਕਰਾਂਗੇ ਜਾਂ ਨਕੋਦਰ ਦੇ ਲਾਗੇ ਉੱਥੋਂ ਬੰਦ ਕਰਾਂਗੇ। ਸੋ ਇਹ ਕੰਮ ਆ ਜਿਹੜਾ ਇਹ ਆਉਣ ਵਾਲੇ ਦਿਨਾਂ ਵਿੱਚ ਤੇਜ਼ੀ ਲਿਆਂਦੀ ਜਾਊਗੀ। ਪਰ ਮੇਰੀ ਤਾਂ ਦੋਨਾਂ ਸਰਕਾਰਾਂ ਨੂੰ ਬੇਨਤੀ ਹੈ ਕਿ ਪੰਜਾਬ ਦੇ ਜਿਹੜੇ ਆਪਰੇਟਰ ਆ, ਇਹਨਾਂ ਨੂੰ ਤੁਸੀਂ ਬਰਬਾਦ ਨਾ ਕਰੋ। ਮੋਦੀ ਜੀ ਨੇ ਅੱਗੇ ਬਹੁਤ ਕਿਸਾਨੀ ਦਾ ਨੁਕਸਾਨ ਕੀਤਾ, ਪੰਜਾਬ ਦਾ ਨੁਕਸਾਨ ਕੀਤਾ, ਤੇ ਜਿਹੜੇ ਪੰਜਾਬ ਦੇ ਖਾਸ ਕਰਕੇ ਬੀਜੇਪੀ ਦੇ ਲੀਡਰ, ਇਹਨਾਂ ਨੇ ਪਤਾ ਨਹੀਂ ਮੂੰਹ ਦੇ ਵਿੱਚ ਗੋਲੀਆਂ ਪਾਈਆਂ ਹੋਈਆਂ, ਬੋਲਦੇ ਨਹੀਂ ਪਏ। ਤੇ ਮੈਂ ਇਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਪਿੰਡਾਂ 'ਚ ਆਉਣਾ ਤੇ ਟਰੱਕ ਆਪਰੇਟਰ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦੇਣਗੇ, ਇਸ ਗੱਲ ਦੀ ਮੈਂ ਗਰੰਟੀ ਦਿੰਦਾ। ਜਿਸ ਕਿਸੇ ਨੂੰ ਜੇ ਕਿਤੇ ਭੁਲੇਖਾ ਕਿਸੇ ਲੀਡਰ ਨੂੰ ਹੈਗਾ, ਤਾਂ ਨਕੋਦਰ ਦਾ ਟਾਈਮ ਰੱਖ ਲਓ, ਜਲੰਧਰ ਦਾ ਟਾਈਮ ਰੱਖ ਲਓ। ਜੇ ਨਾ ਇੱਥੋਂ ਭਜਾਏ ਤੁਸੀਂ ਤੇ ਫਿਰ ਫਾਇਦਾ ਕੀ, ਟਰੱਕਾਂ ਦਾ ਫਾਇਦਾ ਕੀ ਆ? ਸੋ ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।